ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਗੱਲ ਕਰਦੇ ਸੀਗੇ ਜ਼ਿੰਦਗੀ ਨਾਲ ਜੁੜੇ ਹੋਏ ਅਹਿਮ ਪਹਿਲੂਆਂ ਬਾਰੇ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਆ ਜਿਹੜਾ ਜ਼ਿੰਦਗੀ ਨੂੰ ਪ੍ਰਭਾਵਿਤ ਪ੍ਰਭਾਵਿਤ ਕਰਦਾ ਸਾਡਾ ਪਹਿਲੂ ਆ ਜਿਹੜਾ ਉਹ ਮਨੁੱਖੀ ਸੁਭਾਅ, ਕਿ ਮਨੁੱਖੀ ਸੁਭਾਅ ਜਿਹੜਾ ਜਾਂ ਉਹਦੀਆਂ ਆਦਤਾਂ ਨੇਗੀਆਂ, ਉਸ ਨੂੰ ਕਨਸੈਪਟ ਨੂੰ ਅੱਜ ਕਲੀਅਰ ਕਰਨ ਦੇ ਲਈ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਪਿਛਲੇ ਪ੍ਰੋਗਰਾਮਾਂ ਦੀ ਤਰ੍ਹਾਂ ਸਾਡੇ ਨਾਲ ਗੁਰਜੀਤ ਸਿੰਘ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਨਾ ਚਾਹਾਂਗੇ ਵੀ ਮਨੁੱਖੀ ਸੁਭਾਅ ਦੀਆਂ ਜਿਹੜੀਆਂ ਆਦਤਾਂ ਨੇ ਸਾਡੀਆਂ, ਉਹਨਾਂ ਦਾ ਕੀ ਰੋਲ ਆ ਸਾਡੀ ਜ਼ਿੰਦਗੀ ਦੇ ਵਿੱਚ, ਉਹ ਕਿਵੇਂ ਸਾਨੂੰ ਪ੍ਰਭਾਵਿਤ ਕਰ ਜਾਂਦੇ।
ਸੁਣਨ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਸਵਿੰਦਰ ਸਿੰਘ, ਆਪਾਂ ਜਿਹੜੇ ਵਿਸ਼ੇ ਦੇ ਉੱਪਰ ਅੱਜ ਗੱਲ ਕਰਦੇ ਹਾਂ
ਜੀ,
ਉਹ ਇਹ ਹੈ ਵੀ ਸਾਡਾ ਜਿਹੜਾ ਸੁਭਾਅ ਹੈ ਜਾਂ ਸਾਡੀ ਸ਼ਖਸੀਅਤ ਹੈ, ਇਹ ਕੁਝ ਆਦਤਾਂ ਦਾ ਇੱਕ ਗੁੱਛ ਹੈ, ਇੱਕ ਸਮੂਹ ਹੈ, ਉਹ ਇਕੱਠਾ ਹੋਇਆ ਹੋਇਆ ਤੇ ਉਹ ਉਹਦੇ ਅਨੁਸਾਰ ਸਾਡੀ ਜ਼ਿੰਦਗੀ ਜਾਂ ਸਾਡੇ ਕਰਮ, ਸਾਡਾ ਸੁਭਾਅ ਉਹ ਚੱਲਦਾ। ਤੇ ਉਹੀ ਜਿਹੜੀਆਂ ਆਦਤਾਂ ਨੇ ਸਾਡਾ ਕਿਰਦਾਰ ਤੈਅ ਕਰਦੀਆਂ ਵੀ ਬੰਦੇ ਦੀ ਪਰਸਨੈਲਿਟੀ ਕਿਵੇਂ, ਜਾਂ ਇਹ ਕਹੀਏ ਵੀ ਸਾਡੇ ਦੁੱਖਾਂ ਸੁੱਖਾਂ ਨੂੰ ਵੀ ਸਾਡੀਆਂ ਆਦਤਾਂ ਤੈਅ ਕਰਦੀਆਂ। ਜੋ ਜ਼ਿੰਦਗੀ 'ਚ ਦੁੱਖ ਆਉਂਦੇ ਕਈ ਵਾਰੀ ਕੁਝ ਗਲਤੀਆਂ ਕਰਕੇ ਆਉਂਦੇ, ਤੇ ਉਹ ਗਲਤੀਆਂ ਤਾਂ ਕਰਦੇ ਆ ਕਿਉਂਕਿ ਉਹ ਆਦਤਾਂ ਨੇ, ਜਾਂ ਕੁਝ ਚੰਗਾ ਵੀ ਵਾਪਰਦਾ ਤੇ ਉਹਦੇ ਵਿੱਚ ਵੀ ਸਾਡਾ ਸੁਭਾਅ ਜ਼ਿੰਮੇਵਾਰ ਹੁੰਦਾ। ਹੁਣ ਅੱਜ ਆਪਾਂ ਮਨੁੱਖੀ ਜ਼ਿੰਦਗੀ ਤੇ ਸੁਭਾਅ ਦਾ ਰੋਲ, ਸੁਭਾਅ ਦੇ ਵਿੱਚ ਜਿਹੜੀਆਂ ਆਦਤਾਂ ਨੇ ਉਹਦੇ ਉੱਪਰ ਬੰਦਾ ਨਿਗਰਾਨੀ ਜਾਂ ਉਹਦੀ ਗੌਰ ਜਾਂ ਉਹਦੇ ਪ੍ਰਤੀ ਅਵੇਅਰਨੈਸ ਰੱਖੇ।
ਮਤਲਬ ਕਹਿਣ ਦਾ ਮਤਲਬ ਜਿਹੜੀਆਂ ਮਨੁੱਖੀ ਸੁਭਾਅ 'ਚ ਚੰਗੀਆਂ ਤੇ ਬੁਰੀਆਂ ਆਦਤਾਂ ਵੀ ਆਪਾਂ ਉਹਨਾਂ ਨੂੰ ਕਨਸੈਪਟ ਨੂੰ ਜਿਹੜੀ ਗੱਲ ਅੱਗੇ ਵਧਾ ਰਹੇ।
ਬਿਲਕੁਲ। ਹੁਣ ਤਕਰੀਬਨ ਵੀਹ ਬਾਈ ਸਾਲ ਤੱਕ ਹਨਾ ਉਹਦੀ ਜਿਹੜੀ ਪਰਸਨੈਲਿਟੀ ਡਿਵੈਲਪ ਹੋ ਜਾਂਦੀ ਹੈ। ਇਹ ਇਹ ਜੇ ਆਪਾਂ ਪਿੱਛੇ ਜਾਈਏ ਵੀ ਇਹ ਆਦਤਾਂ ਪੈਂਦੀਆਂ ਕਿਵੇਂ ਨੇ। ਹੁਣ ਵੱਡੀ ਗੱਲ ਹੁੰਦੀ ਹੈ ਵੀ ਬੰਦਾ ਕਿਸ ਮਾਹੌਲ 'ਚ ਉਹਦੀ ਪਰਵਰਿਸ਼ ਹੋਈ ਹੈ, ਜਿੱਥੇ ਉਹਦਾ ਪਾਲਣ ਪੋਸ਼ਣ ਹੋਇਆ ਉਸ ਪਰਿਵਾਰ ਦਾ ਜਾਂ ਉਹਦੇ ਆਲੇ ਦੁਆਲੇ ਮਾਹੌਲ ਕੀ ਸੀ, ਜਾਂ ਫਿਰ ਉਹਦੀ ਪੜ੍ਹਾਈ ਬੰਦੇ ਦੀ ਹਨਾ, ਜਿਹੜੀ ਘਰ 'ਚ ਚੱਲਦੀਆਂ ਨੇ ਚੀਜ਼ਾਂ, ਬਾਹਰ ਚੱਲਦੀਆਂ ਨੇ, ਉਹਦਾ ਫਰੈਂਡ ਸਰਕਲ, ਉੱਥੇ ਹੀ ਉਹ ਸਾਰੇ ਸੰਸਕਾਰ ਬਣਦੇ ਆ ਚੰਗੀਆਂ ਬੁਰੀਆਂ ਆਦਤਾਂ ਦੇ। ਜਿਵੇਂ ਆਪਾਂ ਕਹੀਏ ਵੀ ਚੰਗੀ ਸੰਗਤ ਬਹੁਤ ਬੰਦੇ ਨੂੰ ਬਚਾ ਲੈਂਦੀ ਹੈ, ਤੇ ਜਿਹੜੀ ਬੁਰੀ ਸੰਗਤ ਹੈ ਉਹ ਬਹੁਤ ਕੁਛ ਜ਼ਿੰਦਗੀ 'ਚ ਇਹੋ ਜਿਹਾ ਲੈ ਆਉਂਦੀ ਹੈ ਤੇ ਲੱਗਦਾ ਨਹੀਂ ਹੁੰਦਾ ਬੰਦਾ ਵੀ ਇਸ ਲੀਹ ਤੇ ਚਲੇ ਜਾਓ। ਕਈ ਵਾਰੀ ਚੰਗੇ ਘਰਾਂ ਦੇ ਬੱਚੇ ਵਧੀਆ ਮਾਂ ਪਿਓ ਤੇ ਹੁੰਦੇ ਹੋਏ ਵੀ ਯਾਰ ਇਹ ਬੱਚਾ ਕਿਵੇਂ ਦਾ ਹਨਾ ਨਿਕਲਿਆ ਜਾਂ ਕਿੱਧਰ ਨੂੰ ਚਲਿਆ ਗਿਆ। ਤੇ ਉਹਦੇ ਲਈ ਦੋ ਤਰ੍ਹਾਂ ਦੀਆਂ ਬੰਦੇ 'ਚ ਆਦਤਾਂ ਹੁੰਦੀਆਂ ਨੇ।
ਜਿਹੜੇ ਜ਼ਿਆਦਾ ਬੁਰੇ ਹੁੰਦੇ ਆ ਬੰਦੇ ਹਨ, ਉਹਨਾਂ ਦੇ ਵਿੱਚ ਵਿਹਲੜਪਣਾ, ਚੋਰੀ ਕਰਨਾ, ਜਾਂ ਗੱਲ ਗੱਲ ਤੇ ਝੂਠ ਬੋਲੀ ਜਾਣਾ, ਜਾਂ ਬਹਾਨੇਬਾਜ਼ੀ ਹਰੇਕ ਕੰਮ ਨੂੰ ਲੈ ਕੇ ਹਨਾ, ਉਹ ਟਰੈਕ ਤੇ ਜਾਂਦੇ ਨਹੀਂ ਬੰਦਾ ਕਿਸੇ ਵੀ ਐ ਨਹੀਂ ਹੁੰਦਾ, ਐ ਹੁੰਦਾ। ਜਾਂ ਹੋਰ ਵੱਡਿਆਂ 'ਚ ਵੀ ਜਿਵੇਂ ਲਾਈ ਲੱਗ ਬੰਦੇ ਹੁੰਦੇ ਆ ਹਨਾ, ਆਪਾਂ ਕੰਨਾਂ ਦੇ ਕੱਚੇ ਕਹਿੰਦੇ ਆ ਵੀ ਬੰਦੇ ਅੰਦਰ ਕੋਈ ਆਪਦਾ ਫਿਲਟਰ ਨਹੀਂ ਹੈਗਾ, ਜਿਹਨੇ ਜਿਵੇਂ ਹੱਕ ਤਾਂ ਤੁਰ ਪਿਆ ਬੰਦਾ। ਸ਼ੱਕੀ ਸੁਭਾਅ ਦੇ ਬੰਦੇ ਹੁੰਦੇ ਆ ਹਨਾ, ਹਰੇਕ ਗੱਲ ਤੇ ਸ਼ੱਕ ਕਰਨਾ, ਜਾਂ ਹੱਦ ਤੋਂ ਵੱਧ ਡਰੋਕਲ ਬੰਦੇ ਹੁੰਦੇ ਆ, ਉਸ ਗੱਲ ਦੇ ਉੱਪਰ ਖੜਦੇ ਹੀ ਨਹੀਂ ਹੈਗੇ। ਜਾਂ ਫਿਰ ਹੋਰ ਵੱਡੀਆਂ ਜਿਵੇਂ ਨਸ਼ੇ ਦੇ ਵਿੱਚ ਬੰਦਾ ਚਲਿਆ ਜਾਂਦਾ, ਨਸ਼ੇ ਦੀਆਂ ਆਦਤਾਂ, ਇੱਕ ਮਨਮੁਖਤਾ ਹੈ ਨਾ, ਉਹਦਾ ਗੁਰੂ ਘਰ ਵੱਲ, ਗੁਰਬਾਣੀ ਵੱਲ ਪਿਆਰ ਨਾ ਹੋਣਾ, ਸਮਝ ਨਾ ਹੋਣੀ, ਇਹ ਬੁਰੀਆਂ ਆਦਤਾਂ ਨੇ। ਜੇ ਇਹ ਜ਼ਿਆਦਾ ਵੱਧ ਜਾਣ ਤਾਂ ਬੰਦੇ ਦੀ ਜ਼ਿੰਦਗੀ ਜਿਹੜੀ ਉਹ ਨਰਕ ਤੇ ਹੀ ਹੋ ਜਾਂਦੀ ਹੈ। ਤੇ ਇੱਕ ਚੰਗੀਆਂ ਆਦਤਾਂ ਨੇ ਹਨਾ, ਕਈ ਬੰਦੇ ਜਿਵੇਂ ਮਿਹਨਤੀ ਹੁੰਦੇ ਆ, ਬਚਪਨ ਦੇ ਮਿਹਨਤੀ ਹੁੰਦੇ, ਉਹ ਆਪਣੀ ਮਿਹਨਤ ਨਾਲ ਬਹੁਤ ਸਿਖਰ ਤੱਕ ਜਾਂਦੇ ਆ। ਤੇ ਕਈ ਬੰਦੇ ਇਮਾਨਦਾਰ ਵੀ ਹੁੰਦੇ, ਉਹਨਾਂ ਦੀ ਇਮਾਨਦਾਰੀ ਉਹਨਾਂ ਨੂੰ ਇਸ ਥਾਂ ਤੇ ਲੈ ਜਾਂਦੀ ਹੈ ਵੀ ਉਹ ਤੇ ਉਹ ਲੋਕ ਬਹੁਤ ਭਰੋਸਾ ਕਰਦੇ ਵੀ ਯਾਰ ਇਹ ਬੰਦਾ ਤਾਂ ਹਨਾ ਵਾਅਦੇ ਦਾ ਵੀ ਪੱਕਾ ਹੈ, ਕਰੈਕਟਰ ਦਾ ਵੀ ਬੰਦਾ ਸਹੀ ਹੈ ਹਨਾ। ਜਾਂ ਕਈ ਬੰਦੇ ਅੰਦਰ ਸਲੀਕਾ ਹੁੰਦਾ ਬੋਲਣ ਦਾ, ਉਹ ਸਲੀਕੇ ਵਾਲਾ ਉਹਨਾਂ ਦਾ ਢੰਗ ਹੁੰਦਾ ਹਰ ਕਿਸੇ ਦਾ, ਸੰਜਮ, ਜਾਂ ਕਈ ਬੰਦੇ ਸੰਵੇਦਨਸ਼ੀਲ ਹੁੰਦੇ ਆ ਹਨਾ, ਦੂਸਰੇ ਦੁੱਖ ਨੂੰ ਵੀ ਸਮਝਦੇ ਆ। ਬਹੁਤ ਚੀਜ਼ਾਂ ਇਹ ਸਾਰੀਆਂ ਆਦਤਾਂ ਨੇ। ਇਹਦੇ ਵਿੱਚ ਸਿਹਤ ਪ੍ਰਤੀ ਵੀ ਕਈ ਬੰਦੇ ਅਵੇਅਰ ਹੁੰਦੇ ਆ, ਆਪਣੇ ਪਰਿਵਾਰ ਪ੍ਰਤੀ ਵੀ। ਜੇ ਹੁਣ ਇਹ ਆਦਤਾਂ ਨੇ ਤਾਂ ਇਨਸਾਨ ਦੀ ਜ਼ਿੰਦਗੀ ਬਹੁਤ ਸੋਹਣੀ ਹੋ। ਤੇ ਕਈ ਵਾਰੀ ਸੁਮੇਲ ਜਿਹਾ ਹੁੰਦਾ, ਅੱਧੀਆਂ ਕੁ ਬੁਰੀਆਂ ਅੱਧੀਆਂ ਕੁ ਚੰਗੀਆਂ ਹਨਾ। ਦੇਖੋ ਇਹੀ ਗੁਣ ਔਗਣ ਬਣ ਜਾਂਦੇ ਆ, ਜਿਵੇਂ ਗੁਰੂ ਸਾਹਿਬ ਕਹਿੰਦੇ ਵੀ ਗੁਣ ਔਗਣ ਹੈ ਸਭ ਦੇ, ਸਾਰਿਆਂ 'ਚ ਹੈਗੇ ਨੇ। ਪਰ ਹੁਣ ਇਹ ਹੈ ਵੀ ਅਸੀਂ ਆਪਣੀ ਜ਼ਿੰਦਗੀ ਨੂੰ ਹੋਰ ਅੱਗੇ ਕਿਵੇਂ ਹਨਾ ਲੈ ਕੇ ਜਾਈਏ। ਇੱਕ ਵਧੀਆ ਇਨਸਾਨ ਨੂੰ ਵਧੀਆ ਜ਼ਿੰਦਗੀ, ਫੇਰ ਵੀ ਉਹ ਸੁਖਦਾਈ ਆ। ਉਹ ਪਰਿਵਾਰ 'ਚ, ਸਮਾਜ 'ਚ ਵਧੀਆ ਬੰਦੇ ਦੀ ਤਾਂ ਕਿੰਨੀ ਲੋੜ ਹੈ। ਸੋ ਗੱਲ ਇਹ ਹੈ ਵੀ ਜਸਵਿੰਦਰ ਸਿੰਘ ਤੁਰਦੇ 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 ਸਮਝਦੇ ਸਮਝਦੇ ਹਨ ਚੀਜ਼ਾਂ ਸਹੀ ਹੋ ਜਾਂਦੀਆਂ।
ਜਦੋਂ ਅਸੀਂ ਗੱਲਾਂ ਦੀ ਮਤਲਬ ਪਛਾਣ ਕਰ ਲਈ ਬੁਰੀਆਂ ਆਦਤਾਂ ਦੀ, ਆਪਾਂ ਇੱਕ ਵੱਖਰੀ ਡੈਫੀਨੇਸ਼ਨ ਦੇਤੀ, ਚੰਗੀਆਂ ਦੀ ਦੇਤੀ, ਫਿਰ ਮਤਲਬ ਕਿਤੇ ਨਾ ਕਿਤੇ ਸਾਨੂੰ, ਚਾਹੇ ਅਸੀਂ ਸਮਾਜ ਪੱਧਰ ਤੇ ਜਿਉਂਦੇ ਹਾਂ ਨਾ, ਵੀ ਉਹਨਾਂ ਨੂੰ ਦੂਰ ਕਰਨ ਦੇ ਲਈ ਵੀ ਸਾਨੂੰ ਕੋਈ ਨਾ ਕੋਈ ਉਪਰਾਲੇ ਨੇ ਜਿਹੜੇ
ਹੂੰ ਹਾਂ ਬਿਲਕੁਲ। ਪਹਿਲਾਂ ਤਾਂ ਇਹ ਹੈ ਵੀ ਬੰਦੇ ਅਸਲ 'ਚ ਜੇ ਆਪਾਂ ਕਹੀਏ ਨਾ ਜਸਵਿੰਦਰ ਸਿੰਘ, ਤਿੰਨ ਤਰ੍ਹਾਂ ਦੇ ਹੁੰਦੇ ਸੁਭਾਅ ਅਨੁਸਾਰ ਹਨਾ। ਇੱਕ ਤਾਂ ਉਹ ਬੰਦੇ ਹੁੰਦੇ ਆ ਜਿਹੜੇ ਗਲਤੀ ਤੋਂ ਪਹਿਲਾਂ ਹੀ ਸਿੱਖਦੇ ਆ ਵੀ ਯਾਰ ਇਹ ਗਲਤੀ ਨਹੀਂ ਕਰਨੀ, ਜਿਵੇਂ ਹੋਰਾਂ ਨੂੰ ਦੇਖ ਦੇਖ ਕੇ ਹਨਾ, ਇਹ ਨਹੀਂ ਵੀ ਜੇਲ੍ਹ ਜਾਣਾ ਜ਼ਰੂਰੀ ਹੈ ਨਾ, ਉਹ ਸੁਣ ਕੇ ਵੀ ਸਿੱਖਦੇ ਆ ਵੀ ਆਹ ਨਹੀਂ ਕਰਨਾ।
ਜੱਗ ਬੀਤੀ ਜਿਹਨੂੰ ਕਹਿੰਦੇ ਨੇ ਵੀ ਜੱਗ ਤੇ ਬੀਤੀਆਂ ਨੇ ਜਿਹੜੀਆਂ, ਉਹਨੂੰ ਸਿੱਖਣਾ ਉਹਦੇ ਤੋਂ।
ਹਾਂ ਜਿਵੇਂ ਬਿਲਕੁਲ, ਜ਼ਿੰਦਗੀ ਇੰਨੀ ਵੱਡੀ ਨਹੀਂ, ਇੰਨਾ ਸਮਾਂ ਨਹੀਂ ਤੁਹਾਡੇ ਕੋਲ ਵੀ ਹਰ ਚੀਜ਼ ਕਰ ਕਰਕੇ ਹੀ ਸਿੱਖੋ।
ਉਹਨਾਂ ਨੂੰ ਅਸੀਂ ਸੁਪਰ ਇੰਟੈਲੀਜੈਂਟ ਕਹਾਂਗੇ, ਬਹੁਤ ਸਿਆਣੇ, ਜਿਵੇਂ ਆਪਾਂ ਕਹਿੰਦੇ ਵੀ ਇਹ ਤਾਂ ਰੱਬ ਦੇ ਘਰੋਂ ਹੀ ਭਾਈ ਸਿਆਣਾ ਹੈ। ਕੁਝ ਬੰਦੇ ਗਲਤੀਆਂ ਕਰਕੇ ਸਿੱਖਦੇ ਆ, ਉਹ ਵੀ ਇੰਟੈਲੀਜੈਂਟ ਨੇ, ਸਿਆਣੇ ਨੇ ਉਹ ਵੀ।
ਠੋਕਰਾਂ ਖਾ ਕੇ,
ਠੋਕਰ ਜਿਵੇਂ ਆਪਾਂ ਕਹਿੰਦੇ ਲੱਗੀ ਯਾਰ ਬੰਦਾ ਸਿਆਣਾ ਹੋ ਗਿਆ, ਤਜਰਬਾ ਇਹਨੂੰ ਹੋ ਗਿਆ।
ਠੋਕਰ ਖਾ ਕੇ ਸਿੱਖੇ।
ਤੇ ਕੁਝ ਬੰਦੇ ਗਧੇ ਹੁੰਦੇ ਆ ਜਮੀ, ਹਨਾ, ਵੀ ਆਪਾਂ ਕਹਿੰਦੇ ਨਾਲ ਇੰਨੀ ਬਣ ਗਈ ਯਾਰ, ਇਹ ਅਜੇ ਵੀ ਨਹੀਂ ਬੰਦਾ ਸੋਚਦਾ, ਹਨਾ, ਵੀ ਇਹ ਤਾਂ ਭਾਈ ਹੁਣ ਰੱਬੇ ਸਮਝਾਊਗਾ। ਸੋ ਇਹ ਹੈ ਵੀ ਜ਼ਿੰਦਗੀ, ਦੂਜੀ ਗੱਲ ਪੱਖ ਇਹ ਹੈ ਵੀ ਕਈ ਵਾਰੀ ਹਾਦਸੇ ਹੁੰਦੇ ਆ ਬੰਦਿਆਂ ਨਾਲ, ਹਨਾ, ਇਹੋ ਜਿਹੀ ਜ਼ਿੰਦਗੀ ਮੋੜ ਕੱਟਦੀ ਹੈ, ਉਹ ਵੀ ਕਈ ਵਾਰੀ ਬੰਦੇ ਨੂੰ ਬਦਲ ਜਾਂਦੇ ਆ ਵੀ ਯਾਰ ਪਹਿਲਾਂ ਤਾਂ ਐਂ ਕਰਦਾ ਸੀ, ਹੁਣ ਨਹੀਂ ਐਂ ਕਰਦਾ। ਚੰਗੇ ਦਰਦ ਕਈ ਵਾਰੀ ਤੁਹਾਡੇ ਬਹੁਤ ਇੱਕ ਟਰਨਿੰਗ ਪੁਆਇੰਟ ਹੁੰਦਾ। ਸੋ ਇਸ ਕਰਕੇ ਇਹ ਹੈ ਵੀ ਇੱਕ ਤਾਂ ਜਿਹੜੇ ਬੰਦੇ ਚੰਗੇ ਹੁੰਦੇ ਆ ਨਾ, ਕਈ ਵਾਰੀ ਕੋਈ ਹਾਦਸਾ ਹੁੰਦਾ ਉਹ ਡੋਲ ਜਾਂਦੇ ਆ, ਪਰ ਡੋਲਣਾ ਨਹੀਂ ਚਾਹੀਦਾ, ਹੈ ਨਾ, ਵੀ ਯਾਰ ਮੇਰੇ ਨਾਲ ਇਹ ਕੀ ਬਣੀ ਜਾਂ ਮੇਰੀ ਕਿਸਮਤ ਨਾਲ ਇਹ ਕੀ, ਰੱਬ ਨੇ ਕੀ ਕਰਤਾ, ਐ ਨਹੀਂ ਹੁੰਦਾ। ਜਿਹੋ ਜਿਹਾ ਤੁਹਾਡਾ ਕੱਦ ਬੁੱਤ ਹੈ ਨਾ, ਉਹ ਜਿਹੇ ਤੁਹਾਡੇ ਪੇਪਰ ਹੁੰਦੇ ਆ। ਸੋ ਤੋਂ ਜ਼ਿੰਦਗੀ ਇਮਤਿਹਾਨ ਲੈਂਦੀ ਹੈ, ਉਹ ਹੁਣ ਤੁਹਾਡੇ ਤੇ ਆ ਵੀ ਤੁਸੀਂ ਪਾਸ ਹੁੰਦੇ ਹੋ ਜਾਂ ਫੇਲ। ਜਿੰਨਾ ਕੁ ਬੰਦਾ ਦਰਦ ਝੱਲ ਸਕਦਾ ਹੁੰਦਾ ਨਾ, ਉਵੇਂ ਦਾ ਹੀ ਆਉਂਦਾ। ਇਹ ਬਾਅਦ ਚ ਪਤਾ ਲੱਗਦਾ ਸਾਨੂੰ। ਜਿਵੇਂ ਹੁਣ ਚੰਦਨ ਹੈ, ਕਹਿੰਦੇ ਉਹਦੀ ਖੁਸ਼ਬੂ ਨੂੰ ਕਿਤੇ ਵੀ ਤੁਸੀਂ ਰੱਖ ਦਿਓ, ਖੁਸ਼ਬੂ ਹੀ ਆਊ, ਉਹ ਛੱਡਦਾ ਨਹੀਂ ਹੁੰਦੇ ਸੁਭਾਅ ਨੂੰ। ਜਾਂ ਕਹਿੰਦੇ ਹੁਣ ਗੰਨਾ ਹੈ, ਗੰਨੇ ਨੂੰ ਕਿੰਨਾ ਹੀ ਕੱਟ ਲਓ, ਉਹਦੀ ਮਿਠਾਸ ਹੈ ਜਿਹੜੀ ਉਹ ਨਹੀਂ ਰਹਿੰਦੀ। ਜਾਂ ਹੁਣ ਦੂਜਾ ਪੱਖ ਜਿਵੇਂ ਗਧੇ ਨੇ, ਉਹ ਧੂੜ 'ਚ ਹੀ ਲਟੂਗਾ, ਉਹਦੇ ਮੱਥੇ ਚੰਦਨ ਦਾ ਤੁਸੀਂ ਲੇਪ ਕਰ ਦਿਓ। ਸੋ ਮੂਲ ਸੁਭਾਅ 'ਚ ਚੰਗੇ ਬੰਦਿਆਂ ਨੂੰ ਜੇ ਕਦੇ ਇਹੋ ਜਿਹਾ ਸਮਾਂ ਵਿਪਤਾ ਆਉਂਦੀ ਹੈ, ਛੱਡਣਾ ਨਹੀਂ ਚਾਹੀਦਾ ਉਹਦਾ ਸੁਭਾਅ। ਉਹ ਉਹ ਬੰਦੇ ਜਿਵੇਂ ਆਪਾਂ ਕਹਿੰਦੇ ਖਾਨਦਾਨੀ ਬੰਦੇ ਚੰਗੇ ਹੁੰਦੇ। ਸੋ ਅਸਲ ਗੱਲ ਕਿਤੇ ਹੈ ਜਸਵਿੰਦਰ ਸਿੰਘ, ਬੰਦਾ ਆਪਣੇ ਸੁਭਾਅ ਅਨੁਸਾਰ ਸੋਚਦਾ, ਜਿਵੇਂ ਉਹਦਾ ਸੁਭਾਅ ਹੈ ਨਾ ਉਹ ਵੀ ਸੋਚਦਾ, ਤੇ ਜਿਹੋ ਜਿਹੀਆਂ ਉਹਦੀਆਂ ਆਦਤਾਂ ਨੇ ਉਹੋ ਜਿਹੇ ਕੰਮ ਕਰਦਾ ਉਹ। ਫਿਰ ਜਿਹੜਾ ਉਹਦਾ ਕਿਰਦਾਰ ਹੈ ਉਹ ਉਹਨੂੰ ਫਲ ਮਿਲਦਾ, ਐਂ ਚੱਲਦਾ ਇਹਦੇ ਇਹਦੇ ਜਿਹੜੇ ਹਿਸਾਬ ਕਿਤਾਬ ਨੇ ਜ਼ਿੰਦਗੀ ਦੇ, ਵੀ ਬੰਦੇ ਦਾ ਇੱਕ ਟਰੈਕ ਰਿਕਾਰਡ ਹੈ ਪੂਰਾ। ਹੁਣ ਜਿਹੜੇ ਬੰਦੇ ਹੋਸ਼ ਰੱਖਦੇ ਹੈ, ਸਮਝ ਰੱਖਦੇ ਹੈ, ਜਦੋਂ ਕੋਈ ਸਾਡਾ ਦੋਸਤ ਮਿੱਤਰ ਜਿਹਨੂੰ ਅਸੀਂ ਅਧਿਕਾਰ ਦਿੱਤਾ ਹੋਇਆ ਨਾ, ਉਸ ਨੂੰ ਟਰੇਸ ਕਰਕੇ ਦੱਸੂਗਾ ਵੀ ਆਹ ਠੀਕ ਨਹੀਂ ਹੈਗਾ ਵੀਰ, ਇੱਥੋਂ ਤੂੰ ਗਲਤ ਜਾ ਰਿਹਾ, ਕਿਉਂਕਿ ਸਵੈ ਪੜਚੋਲ ਬਹੁਤ ਘੱਟ ਬੰਦਿਆਂ ਨੂੰ ਹੁੰਦੀ ਹੈ। ਔਗਣ ਹੁੰਦੇ ਆ, ਬੰਦਾ ਮੰਨਦਾ ਨਹੀਂ ਹੈ, ਹੰਕਾਰ ਮੰਨਣ ਨਹੀਂ ਦਿੰਦਾ ਬੰਦੇ। ਜਦੋਂ ਕੋਈ ਸਾਡਾ ਨੇੜਲਾ ਬੰਦਾ ਸਾਡੇ ਭਲਾ ਚਾਹੁਣ ਵਾਲਾ, ਸਾਡਾ ਸ਼ੁਭ ਚਿੰਤਕ, ਵੈਲ ਵਿਸ਼ਰ ਜਿਹੜਾ ਕਹਿੰਦੇ ਆ, ਉਹ ਉਹਨੂੰ ਹੁੰਦਾ ਵੀ ਇੱਥੋਂ ਇਹ ਹੱਲ ਦੀ ਸੋਈ ਹੈ।
ਬੁਰਾਈਆਂ ਨੂੰ ਦੂਰ ਕਰਨ ਲਈ ਮਤਲਬ ਇਹ ਕਹੀਏ ਵੀ ਆਪਾਂ ਨੂੰ ਇੱਕ ਚੰਗੇ ਦੋਸਤਾਂ ਦਾ ਮਤਲਬ ਜਿਹੜਾ ਸਾਡਾ ਸੰਗ੍ਰਹਿ ਆਲੇ ਦੁਆਲੇ ਜਿਹੜੇ ਵਿਚਰਦੇ ਨੇ, ਉਹ ਸਾਨੂੰ ਦੱਸਦੇ ਨੇ ਵੀ ਯਾਰ ਤੁਸੀਂ ਇਸ ਗਲਤ ਟਰੈਕ ਤੇ ਹੋ ਜਾਂ ਤੁਹਾਡੇ 'ਚ ਬੁਰੀਆਂ ਆਦਤਾਂ ਨੇ, ਉਹ ਉਸ ਸੁਧਾਰਨ ਦੇ ਵਿੱਚ ਬੜਾ ਸਹਾਇਕ ਹੁੰਦੇ ਨੇ। ਜੇ ਚੰਗੇ ਦੋਸਤ ਹੋਣ, ਮਤਲਬ ਜੇ ਦੋਸਤ ਹੀ ਤੁਹਾਡੇ ਵਰਗੇ ਮਾੜੇ ਨੇ ਫਿਰ ਤਾਂ ਮਤਲਬ ਡੁੱਬਣੇ ਡੁੱਬਣਾ ਤੈਅ ਆ।
ਬਿਲਕੁਲ ਹਾਂ, ਉਹ ਸਮਝ ਜਿਹੜਾ ਤੁਹਾਡਾ ਕਿਸੇ ਨਾਲ ਪਿਆਰ ਪ੍ਰੇਮ ਹੁੰਦਾ ਨਾ, ਸਾਂਝ ਹੁੰਦੀ ਹੈ, ਉਹ ਤੁਸੀਂ ਅਧਿਕਾਰ ਦਿੰਦੇ ਹੋ ਬੰਦੇ ਨੂੰ ਕਹਿਣ। ਆਮ ਤੌਰ ਤੇ ਆਪਾਂ ਜੇ ਕਹਿੰਦੇ ਨਹੀਂ ਕਿਸੇ ਨੂੰ ਵੀ ਯਾਰ ਇਹ ਨਹੀਂ ਸੁਣਦਾ, ਇਹ ਨਹੀਂ ਚੱਲਦਾ, ਹਨਾ।
ਬਿਲਕੁਲ।
ਜਿਹੜੇ ਦੋਸਤ ਹੁੰਦੇ ਨੇ ਕੋਈ ਜਾਂ ਹੋਰ ਰਿਸ਼ਤੇ, ਤੁਸੀਂ ਅਧਿਕਾਰ ਦੇ ਰੱਖਿਆ ਹੁੰਦਾ ਬੰਦੇ ਨੂੰ, ਫਿਰ ਉਹ ਬੰਦਾ ਤਰੀਕੇ ਨਾਲ ਤੁਹਾਨੂੰ ਸਮਝਾ ਸਕੇ, ਸਲੀਕੇ ਨਾਲ।
ਤੁਹਾਨੂੰ ਵੀ ਪਤਾ ਵੀ ਇਹ ਮੇਰੇ ਫਾਇਦੇ ਦੀ ਗੱਲ ਕਹਿ ਰਿਹਾ ਹੈ। ਫਿਰ ਉਹਦੇ ਉੱਪਰ ਤੁਸੀਂ ਜਦੋਂ ਕੰਮ ਕਰੋਗੇ ਨਾ, ਆਪਣੇ ਔਗਣ ਤੇ, ਆਪਣੀ ਗਲਤੀ ਤੇ, ਆਪਣੀ ਜਾਂ ਗਲਤ ਆਦਤਾਂ ਦੇ ਉੱਪਰ, ਫਿਰ ਉਹ ਚੀਜ਼ਾਂ ਦਾ ਹੱਲ ਵੀ ਹੈਗਾ। ਇਹ ਨਹੀਂ ਬੰਦਾ ਵੀ ਜਿਵੇਂ ਪੈਦਾ ਹੋਇਆ ਉਵੇਂ ਮਰ ਜਾਂਦਾ। ਬਹੁਤ ਕੁਝ ਸਿੱਖਦਾ ਬੰਦਾ, ਕਿੰਨਾ ਕੁਝ ਸਿੱਖਦਾ ਬੰਦਾ। ਜਦੋਂ ਬੱਚਾ ਜਨਮ ਲੈਂਦਾ, ਇੱਕ ਕੋਰਾ ਕਾਗਜ਼ ਹੁੰਦਾ।
ਬਿਲਕੁਲ।
ਜਦੋਂ ਤੱਕ ਉਹਦੀ ਡੈਥ ਹੁੰਦੀ ਹੈ, ਕਿੰਨਾ ਸਮਾਂ ਉਹਦੇ ਕੋਲ, ਕਿਸੇ ਕੋਲ ਚਾਲੀ, ਪੰਜਾਹ, ਸੱਠ ਜਿੰਨੇ ਵੀ ਹੈਗੇ ਆ, ਹਨਾ, ਕਿੰਨੀਆਂ ਘਟਨਾਵਾਂ ਦੀ ਲੱਗਦਾ, ਉਹ ਚੀਜ਼ਾਂ ਸਿਖਾਉਂਦੇ ਹੀ ਨੇ ਬੰਦੇ ਨੂੰ। ਹੁਣ ਗੱਲ ਇਹ ਹੈ ਵੀ ਜਦੋਂ ਤੁਹਾਨੂੰ ਜ਼ਿੰਦਗੀ ਜਾਂ ਕਿਤਾਬਾਂ ਸਾਹਿਤ ਜਾਂ ਗੁਰਬਾਣੀ ਤੁਹਾਨੂੰ ਸਿਖਾ ਰਹੀ ਹੈ, ਤਾਂ ਹੁਣ ਸਿੱਖਣ ਦਾ ਬੰਦੇ ਅੰਦਰ ਮਾਦਾ ਹੋਣਾ ਚਾਹੀਦਾ। ਜਿਹੜੀ ਗੁਰਸਿੱਖੀ ਹੈ ਉਹ ਸਿੱਖਣ ਦਾ ਨਾਂ ਹੀ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਸਾਹਿਬਾਨ ਸਾਨੂੰ ਸਿਖਾਉਂਦੇ, ਹੁਣ ਬੰਦੇ ਨੇ ਸਿੱਖਣਾ ਹੀ ਹੈ। ਜੇ ਤਾਂ ਬੰਦਾ ਇੰਨਾ ਹੰਕਾਰੀ ਹੋ ਗਿਆ ਕਿ ਉਹਨੂੰ ਲੱਗਦਾ ਵੀ ਮੈਂ ਤਾਂ ਸਹੀ ਹਾਂ, ਉਹਦਾ ਤਾਂ ਕਹਿਣਾ ਕੋਈ ਨਹੀਂ। ਨਹੀਂ, ਤੁਹਾਨੂੰ ਕਿਤੋਂ ਵੀ ਕੁਦਰਤ ਇੱਕ ਮੈਸੇਜ ਦਿੰਦੀ ਹੈ, ਕਿਸੇ ਵੀ ਇਨਸਾਨ ਤੋਂ ਕਿਤੋਂ ਵੀ ਤੁਹਾਨੂੰ ਮੈਸੇਜ ਮਿਲਦਾ। ਤੇ ਸਿੱਖਣ ਵਾਲੇ ਬੰਦੇ ਜਿਨ੍ਹਾਂ ਅੰਦਰ ਇੱਕ ਸਿੱਖਣ ਦਾ ਭਾਵ ਹੈ ਨਾ, ਉਹ ਸਿੱਖਦੇ ਆ ਹਮੇਸ਼ਾ, ਤੇ ਪੂਰੀ ਜ਼ਿੰਦਗੀ ਅਸੀਂ ਸਿੱਖਣਾ। ਜੇ ਇਹ ਤੁਹਾਡੇ ਅੰਦਰ ਇੱਕ ਚੰਗੀ ਆਦਤ ਹੈ ਨਾ ਸਿੱਖਣ ਦੀ, ਤਾਂ ਨਿਸ਼ਚੈ ਹੈ ਵੀ ਤੁਸੀਂ ਸਿੱਖਦੇ ਜਾਓ, ਜ਼ਰੂਰੀ ਹੈ। ਹੁਣ ਇਹ ਹੈ ਵੀ ਜਦੋਂ ਅਸੀਂ ਸਿੱਖਣਾ ਹੈ ਤਾਂ ਜਿਵੇਂ ਹੁਣ ਸਾਰੀਆਂ ਆਦਤਾਂ ਨੇ ਸਾਡੇ ਚੇਤਨ ਮਨ 'ਚ ਹੁੰਦੀਆਂ ਨੇ, ਜਿਵੇਂ ਗਹਿਰੀਆਂ ਚੀਜ਼ਾਂ ਚਲੀ ਜਾਂਦੀਆਂ ਨੇ, ਹਨਾ। ਤੁਸੀਂ ਬਹੁਤ ਤਰ੍ਹਾਂ ਦੀਆਂ ਇਹੋ ਜਿਹੀਆਂ ਥੈਰੇਪੀਆਂ ਹੈਗੀਆਂ, ਤੁਸੀਂ ਕਹਿੰਦੇ ਹੁੰਦੇ ਵੀ ਇੱਕੀ ਦਿਨ ਤੁਸੀਂ ਕੋਈ ਕੰਮ ਕਰਦੇ ਹੋ, ਪਰ ਮੈਂ ਤਾਂ ਕਹੂੰਗਾ ਵੀ ਚਾਲੀ ਦਿਨ ਤੱਕ ਤੁਸੀਂ ਇੱਕ ਬਕਾਇਦਾ ਚਾਰਟ ਬਣਾਓ ਲਿਖ ਕੇ, ਤੇ ਉਹਨੂੰ ਵਾਰ-ਵਾਰ ਰਿਪੀਟ ਕਰੋ ਨਿਸ਼ਚੇ ਦੇ ਨਾਲ, ਦ੍ਰਿੜਤਾ ਦੇ ਨਾਲ। ਤਾਂ ਚਾਲੀ ਦਿਨ ਤੁਸੀਂ ਉਹਦੇ ਉੱਪਰ ਗੌਰ ਕਰੋਗੇ, ਸੌਣ ਵੇਲੇ, ਜਾਗਣ ਵੇਲੇ, ਦਿਨ 'ਚ, ਤੁਹਾਡੀ ਆਦਤ ਜਿਹੜੀ ਬਦਲਣ ਲੱਗ। ਜਿਹੜਾ ਬੰਦਾ ਹੁਣ ਚਾਲੀ ਦਿਨ ਕੋਈ ਕੰਮ ਲਗਾਤਾਰ ਕਰਦਾ ਤਾਂ ਇਕਤਾਲੀਵੇਂ ਦਿਨ ਵੀ ਬਹੁਤ ਹੈਗਾ ਵੀ ਸੰਭਾਵਨਾ ਕਰੂਗਾ। ਮਨ ਦਾ ਇਹ ਸੁਭਾਅ ਹੈ, ਰਿਪੀਟੇਸ਼ਨ ਦੀ ਚੀਜ਼ਾਂ ਚੱਲਦੀਆਂ ਨੇ। ਜੇ ਹੁਣ ਬੰਦੇ ਨੂੰ ਚਾਲੀ ਦਿਨ ਲਗਾਤਾਰ ਗੁੱਸਾ ਆਉਂਦਾ ਤਾਂ ਇਕਤਾਲੀਵੇਂ ਦਿਨ ਵੀ ਆਊ। ਜੇ ਚਾਲੀ ਦਿਨ ਬੰਦਾ ਗੁਰੂ ਘਰ ਜਾਂਦਾ ਤਾਂ ਇਕਤਾਲੀਵੇਂ ਦਿਨ ਵੀ ਉਹਦਾ। ਚੰਗੀਆਂ ਆਦਤਾਂ ਦਾ ਹੱਲ ਇਹੀ ਹੈ, ਤੁਸੀਂ ਵਾਰ-ਵਾਰ ਕਰੋ। ਜਦੋਂ ਉਹ ਗਹਿਰੇ ਚਲੇਗੀ, ਤੁਹਾਡੇ ਸਬਕੌਂਸ਼ਸ ਚਲੇਗੀ, ਫਿਰ ਤੁਸੀਂ ਕਰੋਗੇ। ਉਹਦੇ ਤੋਂ ਆਪਣੇ ਆਪ ਤੇ ਇੱਕ ਭਰੋਸਾ ਰੱਖ ਕੇ ਚੱਲਣਾ ਪੈਂਦਾ, ਗਹਿਰਾ ਭਰੋਸਾ। ਉਹੋ ਜਿਹਾ motivational ਵੀਡੀਓ ਤੁਸੀਂ ਦੇਖੋ, ਉਹੋ ਜਿਹੇ ਬੰਦੇ ਦੀ ਸੰਗਤ ਕਰੋ। ਗੱਲ ਤਾਂ ਆਪਣੀ ਹੀ ਚੱਲ ਰਹੀ ਹੈ, ਜਿੰਦਗੀਨਾਮਾ ਕੀ ਹੈ?
ਬਿਲਕੁਲ।
ਬੰਦਾ ਆਪਣੀ ਜ਼ਿੰਦਗੀ ਦਾ ਹੀਰੋ ਹੈ, ਤੇ ਉਹ ਤਾਂ ਹੀ ਹੀਰੋ ਹੈ ਜੇ ਹੀਰੋ ਵਾਲੇ ਕੰਮ ਕਰੂਗਾ। ਉਹਦੇ ਵਿੱਚ ਜਿਹੜਾ ਮੇਨ ਰੋਲ ਹੈ ਨਾ, ਉਹ ਆਦਤਾਂ ਦਾ।
ਮਤਲਬ ਜੇ ਮਨੁੱਖ ਚਾਹੇ ਤਾਂ ਆਪਦੇ ਆਪ ਨੂੰ ਉਹਨਾਂ ਸਥਿਤੀਆਂ ਤੋਂ ਕੱਢ ਕੇ ਚੰਗੇ ਮਾਹੌਲ ਵੱਲ ਲੈ ਜਾ ਸਕਦਾ, ਪਰ ਉਹਦੇ ਲਈ ਉਹਦੇ 'ਚ ਦ੍ਰਿੜ ਸੰਕਲਪ ਆ ਜਿਹੜਾ ਉਹਨੂੰ ਲੈ ਕੇ ਚੱਲਣਾ ਪੈਣਾ।
ਬਿਲਕੁਲ, ਦ੍ਰਿੜ ਸੰਕਲਪ ਹੀ ਸਾਡੀ ਜ਼ਿੰਦਗੀ ਦਾ ਬੇਸ।
ਜੀ।
ਗੁਰੂ ਸਾਹਿਬ ਕਹਿੰਦੇ ਨਿਸ਼ਚੈ ਕਰ ਆਪਣੀ ਜੀਤ, ਤੂੰ ਨਿਸ਼ਚੈ ਕਰ ਤੇਰੀ ਜਿੱਤ ਹੋਊਗੀ। ਚੰਗੇ ਰਾਹ ਤੁਰਦਿਆਂ ਨੂੰ ਰੱਬ ਵੀ ਫਿਰ ਸਹਾਰੇ ਦਿੰਦਾ ਜਸਵਿੰਦਰ ਸਿੰਘ, ਹੈ ਨਾ। ਇਹ ਜਿਵੇਂ ਇੱਕ ਚੰਗਾ ਆਪਾਂ ਕਰਦੇ, ਸਾਡੇ ਮਾਂ ਪਿਓ ਵੀ ਸਾਡਾ ਸਹਾਰਾ ਬਣਦੇ ਆ ਵੀ ਸਾਡਾ ਬੱਚਾ ਸੁਧਰ ਰਿਹਾ, ਆਪਾਂ ਵੀ ਹੈਲਪ ਕਰਦੇ ਹਾਂ। ਸੋ ਇਹ ਹੈ ਵੀ ਅਸੀਂ ਜਿੰਨਾ ਕੁ ਸਾਡੇ ਕੋਲ ਸਮਾਂ, ਬਹੁਤਾ ਸਮਾਂ ਨਹੀਂ ਹੈ ਬੰਦੇ ਕੋਲ, ਤੇ ਉਹ ਜ਼ਿੰਦਗੀ ਨੂੰ ਇੱਕ ਸੁਚੱਜੇ ਮਨੁੱਖ ਨਾਲ ਆਪਾਂ ਗੱਲ ਕੀਤੀ, ਚੰਗੀਆਂ ਆਦਤਾਂ ਦੇ ਨਾਲ ਹੀ ਸੁਖਦਾਈ ਜਿਹੜਾ ਹੈਗਾ ਉਹ ਜਿਉਇਆ ਜਾ ਸਕਦਾ।
ਸੋ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਇਹ ਦਿਲ ਦੀਆਂ ਗੱਲਾਂ ਜਿਹੜੀਆਂ ਮਨੁੱਖੀ ਆਦਤਾਂ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ। ਅਸੀਂ ਵੀ ਇੱਕ ਮਨੁੱਖ ਹਾਂ ਤੇ ਸਾਡੇ 'ਚ ਬਹੁਤ ਸਾਰੀਆਂ ਬੁਰਾਈਆਂ ਚੰਗਾਈਆਂ ਜੁੜੀਆਂ ਹੁੰਦੀਆਂ ਨੇ। ਸੋ ਉਹਨਾਂ ਨੂੰ ਜੇ ਅਸੀਂ ਪਹਿਚਾਣ ਲਈਏ, ਸਾਡੇ ਮਿੱਤਰ ਦੋਸਤ ਸਾਨੂੰ ਪਹਿਚਾਣ ਕੇ ਦੱਸਦੇ ਨੇ, ਤਾਂ ਸਾਨੂੰ ਉਹਨਾਂ ਨੂੰ ਛੱਡਣ ਦੇ ਲਈ ਕੰਮ ਕਰਨਾ ਚਾਹੀਦਾ। ਜਿਵੇਂ ਦੱਸਿਆ ਗਿਆ ਕਿ ਕੁਝ ਚੈਪਟਰ ਨੇ ਜਿਵੇਂ ਅਸੀਂ ਬਣਾ ਸਕਦੇ ਹਾਂ ਕੁਝ ਛੱਡਣ ਦੇ ਲਈ ਹਨਾ ਆਦਤਾਂ ਨੂੰ, ਕੋਈ ਚੰਗੀਆਂ ਚੀਜ਼ਾਂ ਨੂੰ ਗ੍ਰਹਿਣ ਕਰਨ ਲਈ ਇੱਕ ਚੈਪਟਰ ਆ ਜਿਹੜਾ ਬਣਾ ਕੇ ਅਸੀਂ ਚਾਲੀ ਦਿਨਾਂ ਦਾ ਉਹ ਉਹ ਲਾ ਸਕਦੇ ਹਾਂ ਵੀ ਅਸੀਂ ਯਾਰ ਆਹ ਚੀਜ਼ ਕਰਨੀ ਆ ਜਾਂ ਇਹ ਨਹੀਂ ਕਰਨੀ, ਇਹ ਤੋਂ ਦੂਰ ਜਾਣਾ। ਸੋ ਇਸ ਤਰੀਕੇ ਦੇ ਨਾਲ ਅਸੀਂ ਜਿਹੜੀਆਂ ਬੁਰੀਆਂ ਆਦਤਾਂ ਨੂੰ ਛੱਡ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹਾਂ ਤੇ ਇੱਕ ਜਿਹੜੀ ਬਹੁਤ ਖੂਬਸੂਰਤ ਜ਼ਿੰਦਗੀ ਸਾਨੂੰ ਮਿਲੀ ਆ ਉਹਨੂੰ ਆਨੰਦਮਈ ਆ ਜਿਹੜਾ ਇਸ ਦੁਨੀਆ ਦੇ ਉੱਤੇ ਜਿਉਇਆ ਜਾ ਸਕਦਾ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤੇ ਅਗਲੇ ਪ੍ਰੋਗਰਾਮ ਦੇ ਵਿੱਚ ਕੋਈ ਨਵੀਆਂ ਗੱਲਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।